20 ਮਿੰਟ ਚੱਲਦੀ ਆ ਰਨਿੰਗ। ਸਤਿ ਸ੍ਰੀ ਅਕਾਲ ਜੀ। ਕਿਵੇਂ ਕਮਲ, ਲੇਟ ਹੋ ਗਿਆ?
ਮੈਂ ਪੈਲ ਸੀਗਾ ਜੀ ਆਪਣੇ, ਪੈਲ ਤੋਂ ਇੱਧਰ ਨੂੰ ਆਇਆ ਸੀ।
ਓਕੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਆ ਗਏ ਗਰਾਊਂਡ ਦੇ ਵਿੱਚ, ਚੱਲ ਰਹੀ ਹੈ ਰਨਿੰਗ ਤੇ 20 ਮਿੰਟ ਰਨਿੰਗ ਕਰਾਉਂਦੇ ਹੁੰਦੇ ਹਾਂ ਪਹਿਲਾਂ ਆਪਾਂ, ਉਸ ਤੋਂ ਬਾਅਦ ਸਾਰੀਆਂ ਐਕਸਰਸਾਈਜ਼ਾਂ ਕਰਾਉਂਦੇ ਹੁੰਦੇ ਹਾਂ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਵੀ ਕਰਿਓ ਤੇ ਸਾਨੂੰ ਮੈਸੇਜ ਕਰਕੇ ਦੱਸਿਓ ਸਾਡਾ ਕੰਮ ਕਿਵੇਂ ਲੱਗਦਾ। ਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ ਗਾਹਾਂ ਐਕਸਰਸਾਈਜ਼। ਚੱਲ ਰਹੀ ਆ 20 ਮਿੰਟ ਰਨਿੰਗ ਜਵਾਨਾਂ ਦੀ। ਲਾਈਨ 'ਚ, ਲਾਈਨ 'ਚ ਓਏ ਟਮੋਟੀਆ, ਗਰਦਨ ਚੱਕ ਕੇ। ਥੋੜ੍ਹੀ, ਹਾਂ, ਥੋੜ੍ਹਾ ਵਧਾ ਰੇਸ ਨੂੰ। ਮਗਰਲੇ ਤੇਰੇ ਤੁਰ ਕੇ ਹੀ ਆਉਂਦੇ। ਹਾਂ, ਆਹ ਰੇਸ ਰੱਖ। ਅੱਜ ਖੇਡਣ ਹੋਏ ਗਏ ਅੱਧੇ ਜਵਾਕ, ਬੱਚੇ ਥੋੜ੍ਹੇ ਆ। ਇੱਕ ਊਂ ਵੀ ਸੋਮਵਾਰ ਅੱਜ, ਐਤਵਾਰ ਦੀ ਰੈਸਟ ਹੁੰਦੀ ਆ, ਉਹੀ ਆਉਂਦੇ ਆ ਜਿਨ੍ਹਾਂ ਨੂੰ ਥੋੜ੍ਹਾ ਜਿਹਾ ਹੈਗਾ ਸ਼ੌਂਕ। ਕੱਲ੍ਹ ਮੈਚ ਵੀ ਸੀਗਾ, ਅੱਜ ਫੇਰ ਮੈਚ ਤੇ ਗਏ ਹੋਏ ਆ ਕੁਛ। ਨਾ ਬੋਲੀ। ਕਿੱਥੋਂ ਲਿਆ ਉਹ? ਪਹਿਲੋਂ?
ਪਹਿਲੋਂ ਲਿਆ ਸੀਗਾ ਜੀ ਆਪਣੇ। ਉਹ ਜਿਹੜੇ ਆਪਾਂ ਕਿਸ਼ਤਾਂ ਭਰਦੇ ਸੀਗੇ, ਉਹ ਵੱਧ ਨਹੀਂ ਪੈਸੇ ਕੱਟ ਦਿੰਦੇ, ਜੇ ਇੱਕ ਅੱਧੀ ਕਿਸ਼ਤ ਟੁੱਟ ਗਈ ਸੀ, ਉਹ 200।
ਇਹ ਚੱਲੇ ਨੇ ਸਟ੍ਰੈਚਿੰਗ ਤੇ 10 ਮਿੰਟ ਪੀਟੀ ਪਹਿਲਾਂ ਹੋਈ ਆ, ਲਾਈਵ ਹੋਈ ਸੀ, ਉਹਦੀ ਵੀਡੀਓ ਬਣੀ ਨਹੀਂ। ਤੇ ਬਾਕੀ ਹੁਣ ਤੁਹਾਨੂੰ ਦਿਖਾਉਂਦੇ ਆ ਗਾਹਾਂ ਅਸੀਂ ਐਕਸਰਸਾਈਜ਼ ਜਿਹੜੀਆਂ ਜਿਹੜੀਆਂ ਕਰਦੇ ਆ। ਸਟ੍ਰੈਚਿੰਗ ਹੋ ਗਈ ਸਾਰੀ? ਇਹ ਬਾਅਦ ਚ ਕਰਾ ਦਿੰਦੇ ਫਿਰ। ਚਲ ਆਪਾਂ ਪਹਿਲਾਂ ਪੌੜੀਆਂ ਲਾ ਲਈਏ। ਹੈਂ? ਚਲੋ ਵੀ ਪੌੜੀਆਂ ਲਾਓ ਸਾਰੇ, ਆ ਜਾਓ, ਆਹ ਕਰਦੇ ਪਰੇ ਨੂੰ ਕਰਾਂ ਸਮਾਨ ਸਾਰਾ। ਮਰ ਲਾਈਨ ਬਣਾਓ ਕਰਾਂ। ਲੁੱਲੇ, ਛੋਟੀ ਮੁੜਨੀ ਆਪਾਂ ਸਪੀਡ ਨਾਲ ਲਾਉਣੀ ਆ, ਚੰਗਾ? ਹਾਂ, ਉੱਥੇ ਨਾ ਥੋੜ੍ਹਾ ਤਾਂਹ ਵੱਧ ਕੇ ਪਿੱਛੋਂ ਇੱਥੋਂ ਐ ਮੁੜਨਾ, ਮੈਂ ਇੱਕ ਦੇ ਵਿੱਚ ਹੀ ਲੱਗਣਾ, ਚੰਗਾ? ਨਹੀਂ ਮੈਂ ਦੋ ਲਾਈਨਾਂ ਬਣਾ ਦੂੰ ਫਿਰ। ਚਲੋ ਕਰਾਂ। ਪੰਜ।
ਸਪੀਡ ਨਾਲ, ਸਪੀਡ ਨਾਲ। ਚੱਲ ਭਲਵਾਨ, ਚੱਲ ਕਰਾਂ, ਬੱਚੇ ਲੜ ਜਾਣਗੇ। ਪੰਜੇ ਦੇ ਪ੍ਰੈਸ਼ਰ ਨਾ ਮਾਰਿਆ ਨਾ ਤਾਂਹਾਂ ਨੂੰ। ਹਾਂ, ਲੈ ਮਗਰ ਦੇਖ ਚੜਨ ਲੱਗ ਗਏ ਨਾ ਇੱਕ ਦੂਜੇ ਦੇ। ਥੋੜਾ ਗੇੜਾ ਬਦਲ ਕੇ ਆਇਆ ਕਰੋ ਪੁੱਤ, ਤਾਂਹਾਂ ਤੋਂ ਮੁੜ ਕੇ ਆਇਆ ਕਰੋ ਥੋੜਾ। ਹਾਂ, ਇੱਥੋਂ ਮੁੜਿਆ ਕਰੋ, ਮੈਂ ਇੱਥੇ ਲਾਈਨ ਲਾਈ ਆ। ਹਾਂ, ਫਿਰ ਕੋਈ ਵਿੱਚ ਨਹੀਂ ਚੜੋਗੇ। ਸਪੀਡ ਨਾਲ, ਸਪੀਡ ਨਾਲ, ਸਪੀਡ ਨਾਲ। ਅੰਬੇ ਸਾਹ ਚੜ ਗਿਆ ਹੈ? ਨੀਵੀਂ ਕਾਹਤੇ ਪਾਉਂਦਾ? ਇੱਧਰ ਦੇਖ। ਸਾਹ ਚੜ ਗਿਆ? ਨਹੀਂ, ਠੀਕ ਆ, ਠੀਕ ਆ। ਹਾਂ, ਇੱਥੇ ਆ ਦੋ ਪੁੱਤ, ਉੱਪਰ ਜੀ ਮੁੜੋ, ਪਾਣੀ ਦੇ ਫਿਰ ਤੁਹਾਨੂੰ ਵਧੀਆ ਉਹ ਲੱਗੂਗਾ। ਸਪੀਡ ਨਾਲ, ਸਪੀਡ ਨਾਲ। ਸਪੀਡ ਨਾਲ, ਸਪੀਡ ਨਾਲ। ਚਲੋ, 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 ਲੰਬੇ ਲੰਬੇ ਸਾਹ ਲਓ। ਡਬਲ ਪੌੜੀ, ਡਬਲ, ਡਬਲ, ਡਬਲ ਚੜ੍ਹਨੀ ਆ। ਲੱਤ ਉੱਪਰ ਨੂੰ ਜਾਵੇ, ਛਾਤੀ ਬੰਨੀ ਨੂੰ, ਛਾਤੀ ਵੀ ਲੱਤ ਓਏ। ਹਾਂ ਗਿਆਨੀ, ਪੰਜਾਂ ਤੇ ਰਿਹਾ ਕਰ ਗਿਆਨੀ, ਪੰਜਾਂ ਤੇ ਪੁੱਤ।
ਪੰਜ ਹੀ ਚੜ੍ਹਨੀਆਂ ਨੇ।
ਹਾਂ, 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 ਪੰਜਾਂ ਤੇ ਗਿਆਨੀ, ਪੰਜਾਂ ਤੇ ਪੁੱਤ।
ਅੰਬੇ, ਕੀ ਕਰਦਾ? ਡਬਲ। ਡਬਲ ਜ਼ੋਰ ਨਾਲ ਚੜ੍ਹ ਹੁੰਦੀ ਹੁੰਦੀ ਆ, ਪੋਲੀ ਪੋਲੀ ਨਹੀਂ ਚੜ੍ਹ ਹੋਣੀ। ਚੱਲ ਵੀ ਹੱਸਣਾ ਨਹੀਂ। ਹਾਂਜੀ, ਬੋਲੋ, ਕੀ ਕੁਝ ਕਹਿਣਾ ਚਾਹੁੰਦੇ ਹੋ ਤੁਸੀਂ? ਲੈ, ਹੱਸਦਾ ਕਾਹਦੇ ਆ? ਕਹਿ ਤਾਂ ਕੀ ਕਹਿਣਾ ਚਾਹੁੰਦੇ ਹੋ? ਲੈ।
ਮੂਹਰੇ ਕਰ ਲਾ, ਦੰਦੀਆਂ ਕੱਢੀ ਜਾਂਦਾ।
ਸਤਿ ਸ੍ਰੀ ਅਕਾਲ ਹੀ ਬੁਲਾ ਦੇ। ਚੱਲ, ਸ਼ਰਮ ਦਾ ਜੀ ਮੁੰਡਾ ਸ਼ਰਮਾਉਂਦਾ ਇਹ। ਸਤਿ ਸ੍ਰੀ ਅਕਾਲ ਤਾਂ ਬੁਲਾ ਦੇ। ਲੈ।
ਇਹਦੀ ਲੈ ਲਓ ਜੀ ਇੰਟਰਵਿਊ।
ਚੱਲ ਪੁੱਤ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਉਰੇ ਗਰਾਊਂਡ 'ਚ ਬਹੁਤ ਵਧੀਆ ਮਿਹਨਤ ਹੁੰਦੀ ਆ। ਤੁਸੀਂ ਵੀ ਸਾਰੇ ਆਇਆ ਕਰੋ ਤੇ ਮਿਹਨਤ ਲਾਇਆ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ YouTube ਤੇ ਤੇ ਉਹਦੇ Instagram ਤੇ। ਸਤਿ ਸ਼੍ਰੀ ਅਕਾਲ।
ਓਕੇ ਜੀ, ਸਤਿ ਸ੍ਰੀ ਅਕਾਲ ਜੀ। ਚੱਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜੀ ਪਿੰਡ ਸਿਆਵੜੇ ਜੀ, ਉਸਤਾਦ ਮਨਜੀਤ ਸਿਆਵੜਾ ਜੀ ਵਧੀਆ ਮਿਹਨਤ ਕਰਾਉਂਦੇ ਨੇ ਜੀ। ਮੇਰੇ ਨਾਲ ਦੇ ਪਿੰਡਾਂ ਦੇ ਜਿੰਨੇ ਨੌਜਵਾਨ ਨੇ, ਵੱਧ ਤੋਂ ਵੱਧ ਜੀ ਆਉਣ ਉਰੇ, ਮਿਹਨਤ ਲਾਉਣ ਜੀ, ਤੇ ਬਹੁਤ ਵਧੀਆ ਜ਼ੋਰ ਲੱਗਦਾ ਜੀ ਉਰੇ।
ਚੱਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਸਿਉੜਾ ਵਿੱਚ ਬਹੁਤ ਵਧੀਆ ਮਿਹਨਤ ਹੁੰਦੀ ਹੈ ਜੀ, ਸਾਰੇ ਜ਼ਰੂਰ ਪਹੁੰਚੋ।
ਚੱਲ, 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 ਚਲੋ। ਹਾਂ, ਚਲੋ। ਇੱਥੇ ਵੀ ਜੇ ਜੱਕਾਂ। ਆ ਭਲਵਾਨ ਚੜ੍ਹਦਾ ਪੂਰੀ ਟਿਕਾ ਕੇ। ਦੁੱਲੇ, ਬਹੁਤ ਵਧੀਆ। ਗਿਆਨੀ, ਗਿਆਨੀ, ਵਿਚਾਲੇ ਹੋ ਜਾ ਕਰ ਪੁੱਤ, ਵਿਚਾਲੇ ਹੋ ਜਾ ਕਰ। ਜੇ ਤੂੰ ਸਾਈਡ ਤੇ ਤੇਰੇ ਮਗਰ ਆਉਂਦਾ, ਮਤਲਬ ਵਿਚਾਲੇ ਹੋ ਜਾ ਕਰ। ਵਿਚਾਲੇ ਹੋ ਜਾ, ਕਹਿੰਦੀ ਵਿਚਾਲੇ ਹੋ ਜਾ। ਹਾਂ।
ਹਾਂਜੀ ਮਾਮੀ।
ਹਾਂ।
ਮੈਂ ਆ ਦੇਖ, ਮੈਂ ਆਉਣ ਲੱਗਾ ਮਾਮੀ, ਮੈਂ ਉਸਤਾਦ ਕੋਲ ਆਇਆ ਸੀ ਮਾੜਾ ਜਿਹਾ। ਮਾਮੀ ਘਰੇ ਆਇਆ ਨਾ, ਸੌਦੇ ਉੱਥੇ ਚੱਕ ਕੇ ਨਾਲ ਦੀ ਨਾਲ ਮੈਂ ਘਰੇ।
ਗਿਆਨੀ।
ਹਾਂ, ਮੈਨੂੰ ਦੋ ਰੱਖ ਦੀ।
ਜਮਾਂ ਹੀ ਮੋਹ ਹੋ ਗਿਆ। ਤਿੰਨ ਨਹੀਂ, ਦੋ ਚੜ੍ਹ ਭਰਾਵਾ, ਤਿੰਨ ਨਹੀਂ ਚੜ੍ਹਨੀਆਂ, ਦੋ ਹੀ ਚੜ੍ਹਨੀਆਂ ਨੇ। ਹਾਂ, ਦੋ ਚੜ੍ਹਨੀਆਂ ਬਸ। ਹੈਂ? ਕੋਚ ਨੂੰ ਕੀ ਹੋ ਗਿਆ? ਮਾੜੀ ਹੋ ਗਈ?
ਗੋਡੇ ਕਰਕੇ ਵੀ ਹੈ।
ਹਾਂ। ਥੋੜ੍ਹਾ ਉੱਚੀ ਬੋਲੋ, ਕੀ ਬੋਲਦੇ ਆ, ਸਮਝ ਵੀ ਆ ਜਾਵੇ।
ਤੂੰ ਜਾਂ ਘੱਟ ਹੱਸਦਾ, ਤੂੰ ਦੋਏ ਹੱਸਦੇ, ਤੁਸੀਂ ਦੰਦ ਕੱਢਦੇ ਹੋ। ਇਹਨੂੰ ਹਾਸਾ ਬਾਹਲਾ ਆਉਂਦਾ, ਮਾੜਾ ਜਿਹਾ ਇਹਨੂੰ ਕਰਿਓ ਲੋਟ ਜੀ। ਅੰਬੇ, ਅੰਬੇ, ਹੱਸਦਾ ਕਿਹੜਾ ਹੁੰਦਾ?
ਕਰਨ ਤੇ ਦੋਨੇ ਹੱਥ।
ਦੋਨੇ ਹੱਸਦੇ ਨੇ। ਵੱਧ ਕੌਣ ਹੱਸਦਾ?
ਕਰਨ।
ਕਰਨ ਹੱਸਦਾ। ਡੰਡਾ ਚੱਕੀ ਕੱਲ੍ਹ ਤੇ ਫਿਰ।
ਚੱਕ ਹੁਣੀ ਚੱਕ।
ਜਾ ਲਿਆ ਚੱਕ ਡੰਡਾ, ਭੱਜ।
ਸਹੀ ਗੱਲ ਹੈ, ਡੰਡਾ ਫੇਰ।
ਇਹ ਚਿੱਤਰ ਲਾਲ ਕਰੀ ਇਹਦੇ ਕੁੱਟ-ਕੁੱਟ ਕੇ।
ਆਹ ਗਲਤੀ ਕਰਦਾ ਜੀ।
ਮੈਂ ਕਹਿੰਦਾ ਕਾਹਨੂੰ ਅੱਜ ਕੋਈ ਨਹੀਂ, ਸਾਰਿਆਂ ਨੂੰ ਉਹ ਮਿਲਿਆ ਹੋਇਆ। ਚਲੋ।
ਗੋ ਮੈਂ ਘਰ ਬੋਲਿਆ।
ਉੱਪਰਲੀ ਲੱਤ ਤਾਂ ਹੁਣ ਚੱਕਣਾ ਜ਼ੋਰ ਨਾਲ, ਜੰਪ ਲੈਣਾ ਤਾਂ ਹੁਣ ਉੱਪਰਲੀ ਲੱਤ ਤੇ। ਜਿਹੜੀ ਉੱਪਰ ਲੱਤ ਜਾਣੀ ਆ, ਉਹਦੇ ਨਾਲ ਤਾਂ ਹੁਣ ਜੰਪ ਲੈਣਾ। ਬਾਹਾਂ ਵੀ ਥੱਲੇ ਲੈ ਕੇ ਜਾਓ ਨਾਲ, ਬਾਹਾਂ ਥੱਲੇ ਨਾਲ। ਭਲਵਾਨ ਦੇ ਬਹੁਤ ਵਧੀਆ ਕਰਦਾ। ਹਾਂ, ਬਾਹਾਂ ਤਾਹਾਂ ਨੂੰ ਨਾਲ ਜਾਣ। ਟਾਈਮ ਦੇਖੀ ਮਾੜਾ ਜਿਹਾ। 47, 51, 55, 57, 60।
ਕੱਟ ਕੱਟ ਪੁੱਤ ਮਾਰਦੇ ਹੁੰਦੇ ਨੇ ਕੱਟ।
ਮੈਂ ਤਾਂ ਪੀ ਲਿਆ, ਚੱਲ ਕੋਈ ਨਹੀਂ ਲਿਆ। ਆਹ ਮੁੰਡਾ ਬਹੁਤ ਸੋਹਣਾ ਮੁੰਡਾ। ਚਲੋ ਜੀ, ਬਸ। ਚਲੋ, ਚਲੋ, ਚਲੋ। ਇਹ ਪਿਰਤਾ ਮੋਹੀ ਤੇ ਬਿੱਟੂ ਦਗਾਲ ਦੀਆਂ ਟੀ-ਸ਼ਰਟਾਂ ਨੇ ਜੀ ਬਣਾਈਆਂ ਸੀਗੀਆਂ, ਯੂਥ ਕਲੱਬ ਸਿਉੜਾ। ਇਹ ਸਾਡੇ ਪ੍ਰਿਤਪਾਲ ਸੇਖੋਂ ਅੰਕਲ ਜੀ ਜਿਹੜੇ ਸਾਡੀ ਕਲੱਬ ਦੇ ਪ੍ਰਧਾਨ ਐਡਮਿੰਟਨ ਤੋਂ, ਤੇ ਚੰਨਾ ਕਾਲਖ, ਇਹ ਉਹਨਾਂ ਦੀ ਬਦੌਲਤ ਟੀ-ਸ਼ਰਟਾਂ ਬਣੀਆਂ ਨੇ। ਤੇ ਅੰਕਲ ਨੇ ਨਾ ਬਹੁਤ ਸਾਡੀ ਹੈਲਪ ਕੀਤੀ ਆ। ਬਹੁਤ ਬਹੁਤ thank you uncle ਤੁਹਾਡਾ। ਸਾਡੀਆਂ ਵੀਡੀਓ ਦੇਖੋਗੇ ਤਾਂ ਸਾਨੂੰ ਮੈਸੇਜ ਲਿਖ ਕੇ ਪਾਇਓ ਤੁਹਾਨੂੰ ਇਹ ਵੀਡੀਓ ਮਿਲੀ ਆ ਕਿ ਨਹੀਂ ਮਿਲੀ, ਕਿਉਂਕਿ ਇਹ ਬੱਚਿਆਂ ਨੂੰ ਜੋ ਐਕਸਰਸਾਈਜ਼ ਹੋ ਰਹੀ ਆ, ਇਹਨਾਂ ਨੂੰ ਖੁਰਾਕ ਜਿਹੜੀ ਦਿੱਤੀ ਆ ਉਹਨਾਂ ਨੇ, ਬਦਾਮ ਹੋਰ, ਉਹਨਾਂ ਨਾਲ ਬੱਚਿਆਂ ਦੇ ਨਾ ਮੁੱਢ ਬੰਨ੍ਹਿਆ ਗਿਆ, ਤਾਂ ਇਹ ਬੱਚੇ ਸਾਰੇ ਗਰਾਊਂਡ 'ਚ ਆਉਣ ਲੱਗੇ ਨੇ। Thank you uncle ਜੀ ਤੁਹਾਡਾ। ਆ ਜਾਓ, ਆ ਜਾਓ, ਆ ਜਾਓ, ਉੱਪਰ ਨੂੰ ਆ ਜਾਓ। ਸਾਰਿਆਂ ਨੂੰ ਉੱਪਰ ਆ ਜਾਓ, ਉੱਪਰ ਸਾਰਿਆਂ ਨਾਲੋਂ।
ਹੋ ਜਾਓ, ਉੱਪਰ ਹੋ ਜਾਓ।
ਹਾਂ, ਹੱਥ ਲਾ ਲਈ ਚੜ੍ਹਦੇ ਹੋ।
ਉਰੇ ਕਲਾ ਲਓ ਉੱਤੇ ਸ਼ਿਫਟਾਂ, ਉਰੇ ਕਲਾ ਲਓ ਉੱਤੇ।
ਉਹ ਭੱਜ ਗਿਆ ਉਸੇ ਤਰ੍ਹਾਂ ਯਾਰ। ਆਓ ਉੱਪਰ।
ਓਏ ਉਰੇ ਆ ਜਾਓ ਯਾਰ, ਕੀ ਬਾਤ ਕਰੇ।
ਦੇਖ ਲਓ, ਹੁਣ ਤੁਹਾਨੂੰ ਸੁਣਦਾ ਤਾਂ ਥੋੜ੍ਹੀ ਆ ਮੈਂ, ਫਿਰ ਆਹ ਡੰਡੇ ਵਾਲੇ ਕੰਮ ਕਰਦੇ ਹੁੰਦੇ ਹੋ।
ਆ ਪੌੜੀ ਖਾਲੀ ਪਈ ਆ। ਆਹ ਉਰੇ ਆ ਜਾ,
ਉਹ ਅਜੇ ਮਗਰ ਰਹਿੰਦੇ ਆ ਬੰਦੇ ਇੱਕ ਆ, ਵਿਚਾਲੇ ਆਓ ਯਾਰ।
ਉਰੇ ਆ ਜਾਓ, ਯਹਾਂ ਪਰ ਆ ਜਾਓ ਇੱਧਰ।
ਪਹਿਲਾਂ ਕਿਵੇਂ ਖੜੇ ਸੀਗੇ? ਤਾਂ ਚੱਕ ਲੱਤ। ਹਾਂ, ਪੰਜਾਂ ਦੇ ਪੰਜਾਂ। ਹਾਂ, ਤਾਂ ਚੱਪੋ ਥੋੜ੍ਹਾ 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 ਚੱਪਣਾ। ਹਾਂ, ਮੂਲੀ। ਹਾਂ, ਠੀਕ ਆ। 17, 20।
ਚਲੋ ਵੀ ਚਲੋ, ਤਾੜੀਆਂ ਮਾਰ ਦੋ। ਥੱਕਿਆ ਨਹੀਂ ਦੂਏ ਕਹਿ ਰਹੇ ਨੇ ਭਲਵਾਨ ਜੀ।
ਜ਼ੋਰ ਹੋ ਰਿਹਾ ਜੀ, ਜ਼ੋਰ ਕੁਸ਼ਤੀ। ਇੱਕ ਭਲਵਾਨ ਆ, ਇੱਕ ਕਬੱਡੀ ਵਾਲਾ, ਤੇ ਜ਼ੋਰ ਹੋ ਰਹੇ, ਦਰਸ਼ਕ ਦੇਖ ਰਹੇ ਨੇ। ਹਾਂ, ਥੋੜ੍ਹਾ ਉੱਥੇ ਹੀ ਟੱਪਣਾ, ਥੋੜ੍ਹਾ ਗਾਹਾਂ ਗਾਹਾਂ ਨੂੰ ਭਰਨਾ। ਹਾਂ, ਗਾਹਾਂ ਨੂੰ ਜਾਣਾ। ਹਾਂ, ਸਪੀਡ ਨਾਲ ਮੋਟੀਆ, ਸਪੀਡ ਨਾਲ ਗਾਹਾਂ ਆ, ਲਾਈਨ ਤੋਂ ਗਾਹਾਂ। ਹਾਂ, ਲਾਈਨ ਤੋਂ ਦੂਏ ਪਾਸੇ ਟੱਪਣਾ, ਜੰਪ ਲੈ ਕੇ ਪੰਜੇ ਤੇ। ਹਾਂ, ਚਲੋ ਦੂਈ ਲੱਤ ਤੇ। ਹਾਂ, ਜੰਪ ਲੈ ਕੇ ਟੱਪਣਾ। ਯਾਨੀ ਥੋੜ੍ਹਾ ਜੰਪ ਲੈ ਕੇ ਪੁੱਤ ਨੂੰ। ਹਾਂ, ਦੂਏ ਹਾਂ, ਪੰਜੇ ਤੇ ਹੀ ਰਹਿਣਾ ਓਨਾ ਟਾਈਮ। ਓਕੇ।
ਅੰਬੇ ਜੰਪ ਲੈ, ਜੰਪ ਜ਼ੋਰ ਨਾਲ, ਸਾਈਡ ਤੇ ਜਾਣੀ ਚਾਹੀਦੀ ਲੱਤ ਪੂਰੀ, ਤਾਂ ਹੀ ਬੈਲੈਂਸ ਬਣੂਗਾ ਸਰੀਰ ਦਾ ਸਾਰੇ ਦਾ। ਸਾਈਡ ਤੇ, ਸਾਈਡ ਤੇ ਪੂਰਾ। ਹਾਂ, ਦੂਈ ਲੱਤ। ਜੰਪ ਲੈਣਾ, ਮੈਂ ਲਾਈਨ ਖਿੱਚਦਾ ਅੱਗੇ, ਲਾਈਨ ਟੱਪਣੀ ਆ ਪੂਰੀ ਨਹੀਂ ਕੱਲ੍ਹ ਤੇ। ਤੁਹਾਡੇ ਵਿਸ਼ਵਾਸ ਕਰਦਾ ਵੀ ਜੰਪ ਲਾਉਂਗੇ, ਤਾਂ ਕਰਕੇ ਮੈਂ ਲਾਈਨ ਨਹੀਂ ਖਿੱਚੀ। ਗਿਆਨੀ, ਜੰਪ ਪੂਰਾ ਸਾਈਡ ਤੇ। ਪੰਜੇ ਤੇ ਰਹੋ ਤਾਂ ਜੰਪ ਲੈ ਹੋਊ ਸਾਈਡ ਤੇ, ਮਾੜਾ ਥੱਲੇ ਝੁੱਕ ਕੇ ਲਾਹੂ ਜੰਪ। ਹਾਂ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਜੰਪਰੀਆ ਟਮੋਟੀਆ, ਓਕੇ ਆ। ਝੁਕਣਾ ਥੱਲੇ ਝੁਕਣਾ। ਦੁੱਲਾ ਬਾਹਲਾ ਸਹੀ, ਹਾਂ, ਉਹ ਲਾ ਰਿਹਾ ਦੁੱਲਾ ਸਹੀ। ਓਏ, ਚੱਲ, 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 ਸਹੀ, ਸਹੀ ਲਾ, ਸਹੀ। ਝੁਕਣਾ ਥੱਲੇ ਥੋੜ੍ਹਾ ਜਿਹਾ, ਆਪਾਂ ਕੋਈ ਲੱਤਾਂ ਖੁੱਲ੍ਹੀਆਂ ਕਰੋ ਮਾੜੀਆਂ। ਬਾਲਾਂ ਥੱਲੇ ਬੈਠਕ ਨਹੀਂ ਮਾਰਨੀ, ਝੁਕਣਾ ਹੀ ਆ ਬਸ।
Thank you ਤੁਹਾਡਾ ਇੱਥੇ ਤੱਕ ਵੀਡੀਓ ਦੇਖਣ ਲਈ, ਸਾਰਿਆਂ ਦਾ ਧੰਨਵਾਦ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸਾਨੂੰ ਮੈਸੇਜ ਕਰਕੇ ਜ਼ਰੂਰ ਦੱਸਿਓ ਵੀ ਜੋ ਅਸੀਂ ਐਕਸਰਸਾਈਜ਼ ਕਰਾ ਰਹੇ ਹਾਂ, ਤੁਹਾਨੂੰ ਕਿਵੇਂ ਲੱਗ ਰਿਹਾ ਸਾਡਾ ਕੰਮ ਇਹ। ਤੇ ਤੁਹਾਨੂੰ ਹੌਸਲਾ ਅਫਜ਼ਾਈ ਵੀ ਮਿਲਦੀ ਆ ਤੇ ਬੱਚਿਆਂ ਨੂੰ ਵੀ ਹੌਸਲਾ ਮਿਲਦਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।